ਜਗ ਸਕਦੇ ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੋਸਤੋ ਇਸ ਟਾਈਮ ਤੁਹਾਨੂੰ ਜਿਹੜਾ ਮੈਂ ਕਾਫਲਾ ਦਿਖਾਉਣ ਲੱਗਾ ਹੈ, ਇਹ ਲੱਗਾ ਹੈ, ਉਹ ਰਵਾਨਾ ਹੋਣ ਲੱਗਾ, ਉਹ ਤਸਵੀਰਾਂ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਦੇ ਆ। ਤੁਸੀਂ ਇੱਕ ਵਾਰ ਵੇਖੋ, ਤਸਵੀਰਾਂ ਜ਼ਰੂਰ ਵੇਖ ਲਓ, ਸ਼ੇਅਰ ਕਰ ਲਓ ਤਾਂ ਕਿ ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਇਹ ਤਸਵੀਰਾਂ ਆਈਆਂ ਟੋਲ ਪਾਈ ਕਰਦੇ ਹੈਗੇ ਬਾਬਾ ਜਗਸੀਰ ਸਿੰਘ ਕਾਲੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤਸਵੀਰਾਂ ਵੇਖ ਲਓ, ਇਸ ਟਾਈਮ ਜਿਹੜਾ ਟੋਲ ਪਲਾਜ਼ੇ ਦੇ ਉੱਪਰ ਇਸ ਟਾਈਮ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਾਰਾਂ ਅਤੇ ਬੱਸਾਂ, ਮੈਂ ਕਾਰਾਂ ਅਤੇ ਬੱਸਾਂ ਜਿਹੜੀਆਂ ਲੈ ਕੇ ਇਹਨਾਂ ਵੱਲੋਂ ਰਵਾਨਾ ਰੈਲੀ ਜਿਹੜੀ ਸੰਵਿਧਾਨ ਬਚਾਓ ਰੈਲੀ ਜਿਹੜੀ ਕੱਢੀ ਜਾਣੀ ਹੈਗੀ ਆ, ਅ, ਫਿਰ ਰੈਲੀ।
ਦੇ ਨਾਲ ਦੇ ਸਾਰੇ ਸਾਥੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਹਿਬ ਔਰ ਸਾਡੇ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਔਰ ਹੋਰ ਬਹੁਤ ਸਾਰੇ ਲੀਡਰ ਸਾਹਿਬਾਨ ਸਾਡੇ ਜ਼ਿਲ੍ਹਾ ਮੋਗਾ ਦੇ ਅੰਦਰ ਸੰਵਿਧਾਨ ਬਚਾਓ ਰੈਲੀ ਕਰਨ ਵਾਸਤੇ ਆ ਰਹੇ ਹੈ। ਸਾਡੇ ਹਲਕਾ ਬਾਘਾ ਪੁਰਾਣਾ ਤੋਂ ਮੇਰੇ ਨਾਲ ਮੇਰੇ ਸਾਥੀ ਸਾਰੇ ਹੀ ਬਲਾਕ ਪ੍ਰਧਾਨ, ਸਾਡੇ ਬਲਾਕਾਂ ਦੇ ਪ੍ਰਧਾਨ, ਕਿਸਾਨ ਸੈੱਲ ਦੇ ਪ੍ਰਧਾਨ, ਕਾਂਗਰਸ ਦੇ ਪ੍ਰਧਾਨ, ਯੂਥ ਦੇ ਪ੍ਰਧਾਨ ਔਰ ਸਾਡੇ ਸਰਪੰਚ। ਅਜੇ ਬਾਘੇ ਪੁਰਾਣੇ ਸਾਡੀਆਂ ਗੱਡੀਆਂ ਨਿਕਲੀ ਜਾ ਰਹੀਆਂ, ਇੰਨੀ ਦੂਰ ਤੱਕ ਸਾਡਾ ਕਾਫਲਾ ਜੀ।
ਬਿਲਕੁਲ ਜੀ, ਜਗਸੀਰ ਸਿੰਘ ਬਾਬਾ ਨੇ ਦੱਸਦਾ ਹੈਗਾ ਵੀ ਇਹ ਆਪਣਾ ਜਿਹੜਾ ਕਾਫਲਾ ਲੈ ਕੇ ਹੁਣ ਮੋਗਾ ਦੇ ਵਿੱਚ ਜਿਹੜੀ ਸੰਵਿਧਾਨ ਬਚਾਓ ਰੈਲੀ ਹੋ ਰਹੀ ਹੈ, ਉੱਥੇ ਵੱਡੇ ਆਗੂ ਪਹੁੰਚ ਰਹੇ ਹੈਗੇ ਆ, ਪ੍ਰਤਾਪ ਸਿੰਘ ਬਾਜਵਾ ਹੋਵੇ ਜਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਵੇ, ਤੇ ਹੋਰ ਇਸ ਤੋਂ ਇਲਾਵਾ ਹੋਰ ਕੋਈ ਆ ਰਿਹਾ ਸੈਂਟਰ ਦਾ ਲੀਡਰ?
ਸਾਡੇ ਪ- ਪੰਜਾਬ ਕਾਂਗਰਸ ਦੇ ਮਾਮਲਿਆਂ ਦੇ ਇੰਚਾਰਜ ਵੀ ਆ ਰਹੇ ਆ ਜੀ। ਬਾਕੀ ਸਾਨੂੰ ਪਤਾ ਵੀ ਹੋਰ ਬਹੁਤ ਸਾਰੇ ਲੀਡਰ ਆਉਣਗੇ, ਕਿਉਂਕਿ ਜੋ ਮੋਗਾ ਹੈਗਾ ਸਾਡਾ ਇੱਕ ਪੰਜਾਬ ਦੀ ਧੁੰਨੀ ਹੈ। ਸੋ ਜਿਹੜਾ ਮੋਗੇ ਤੋਂ ਰੈਲੀ ਕਰਦਾ ਉਹ ਜਿੱਤ ਕੇ ਹੀ ਆਉਂਦਾ, ਹਾਰਿਆ ਕਿਤੇ ਨਹੀਂ ਹੈਗਾ ਜੀ।
ਇਸ ਰੈਲੀ ਨੂੰ ਲੈ ਕੇ ਤੁਸੀਂ ਕਿਸ ਤਰ੍ਹਾਂ ਦੀ ਤਵੱਕੋ ਰੱਖਦੇ ਹੋ ਆਉਣ ਵਾਲੇ ਸਮੇਂ ਲਈ?
ਬਰਾੜ ਸਾਹਿਬ, ਸਾਨੂੰ ਬਹੁਤ ਉਤਸ਼ਾਹ ਹੈ, ਸਾਨੂੰ ਮਾਣ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਸਤਾਈ ਚ ਕਾਂਗਰਸ ਦੀ ਸਰਕਾਰ ਬਣੂ, ਸਾਡਾ ਬਾਘੇ ਪੁਰਾਣੇ ਤੋਂ
ਗੱਡੀਆਂ ਦਾ ਕਾਫਲਾ ਤੁਹਾਨੂੰ ਅਸੀਂ ਪਹਿਲਾਂ ਵੀ ਦਿਖਾਇਆ ਸੀ, ਮੈਂ ਦੁਬਾਰਾ ਫੇਰ ਕਹੂੰਗਾ ਵੀ ਇੱਕ ਵਾਰ ਕੈਮਰਾ ਘੁਮਾ ਦਿਓ। ਇਹਨਾਂ ਦੀਆਂ ਗੱਡੀਆਂ ਖੜੀਆਂ, ਲਗਾਤਾਰ ਗੱਡੀਆਂ ਇਹਨਾਂ ਦੀਆਂ ਆ ਵੀ ਰਹੀਆਂ ਹੈਗੀਆਂ, ਤੇ ਭਾਵੇਂ ਤੇ ਇਹਨਾਂ ਵੱਲੋਂ ਜਿਹੜਾ ਸਾਰੇ ਹੀ ਕਾਂਗਰਸੀ ਜਿਹੜੇ ਇਸ ਟਾਈਮ ਤੇ ਲਗਾਤਾਰ ਜਿਹੜੇ ਉਹਨਾਂ ਦਾ ਜਿਹੜਾ ਇਕੱਠ ਹੈ, ਜਿਹੜਾ ਤੁਹਾਨੂੰ ਕਾਫਲਾ ਤੁਰਦਾ ਵੀ ਕਿਤੇ ਨਾ ਕਿਤੇ ਦਿਖਾਵਾਂਗੇ ਜ਼ਰੂਰ, ਕਿਉਂਕਿ ਅੱਗੇ ਪਿੱਛੇ ਬਾਅਦ ਕਾਫੀ ਗੱਡੀਆਂ ਹੈਗੀਆਂ। ਜਿਵੇਂ ਉਹਨਾਂ ਨੇ ਦੱਸਿਆ ਵੀ ਵੱਡੀ ਗਿਣਤੀ ਵਿੱਚ ਜਿਹੜੀਆਂ ਬੱਸਾਂ ਵੀ ਇਹਨਾਂ ਦੇ ਨਾਲ ਹੈਗੀਆਂ, ਕਾਰਾਂ ਵੀ ਹੈਗੀਆਂ ਇਹਨਾਂ ਦੇ ਨਾਲ, ਜਿਹੜੇ ਵੱਡੀ ਗਿਣਤੀ ਵਿੱਚ ਜਿਹੜੇ ਕਾਂਗਰਸੀ ਜਿਹੜੇ ਲਗਾਤਾਰ ਜਿਹੜੀ ਇਸ ਟਾਈਮ ਰੈਲੀ ਨੂੰ ਕਾਮਯਾਬ ਕਰਨ ਲਈ ਆਪਣੀ ਕੋਸ਼ਿਸ਼ ਕਰ ਰਹੇ ਹੈਗੇ ਆ, ਤੇ ਵੱਡੀ ਗਿਣਤੀ ਵਿੱਚ ਜਿਹੜੇ ਲੋਕ ਆ ਇਸ ਟਾਈਮ ਇਕੱਠੇ ਹੋ ਕੇ ਮੋਗਾ ਜਿਹੜਾ ਜਾਣ ਵਾਸਤੇ ਰਵਾਨਾ ਹੋਣ ਵਾਸਤੇ ਗੱਡੀਆਂ ਦੇ ਵਿੱਚ ਸਵਾਰ ਵੀ ਹੋ ਰਹੇ ਆ। ਮੈਂ ਰਾਜਬਰਾੜ ਨੂੰ ਕਹੂੰ ਇੱਕ ਵਾਰ ਕੈਮਰਾ ਉਧਰੋਂ ਜ਼ਰੂਰ ਘੁਮਾ ਦਿਓ, ਦੂਸਰੀ ਸਾਈਡ ਤੋਂ ਵੀ ਘੁਮਾ ਦਿਓ, ਤਾਂ ਕਿ ਉਹਨਾਂ ਦਾ ਪਤਾ ਲੱਗ ਜਾਵੇ ਸਾਰਾ ਜਿਹੜੇ ਆਉਂਦੇ ਜਾਂਦੇ ਹੈਗੇ ਆ ਵੀ ਦੋ ਗਰੁੱਪਾਂ ਦਾ ਜਿਹੜਾ ਅੱਜ ਇਕੱਠ ਹੈਗਾ। ਉਹ ਤੁਹਾਨੂੰ ਇੱਕ ਇਕੱਠ ਗਰੁੱਪ ਬਾਬਾ ਅਹ ਭੋਲਾ ਸਿੰਘ ਬਰਾੜ ਦਾ ਦਿਖਾਇਆ ਸੀ, ਦੂਜਾ ਇਕੱਠ ਹੈ ਜਿਹੜਾ ਬਾਬਾ ਜਗਸੀਰ ਸਿੰਘ ਕਾਲੇਕੇ ਦਾ, ਇਹਨਾਂ ਦਾ ਵੀ ਗਰੁੱਪ ਵੱਡਾ ਹੈਗਾ। ਇਹਨਾਂ ਵੱਲੋਂ ਵੀ ਅੱਜ ਜਿਹੜੀ ਰੈਲੀ ਨੂੰ ਕਾਮਯਾਬ ਕਰਨ ਵਾਸਤੇ ਆਪਦੇ ਜਿਹੜੇ ਵਰਕਰ ਹੈ।
ਪ੍ਰਬੰਧ ਕੀਤਾ ਗਿਆ, ਕਾਰਾਂ ਦਾ ਪ੍ਰਬੰਧ ਕੀਤਾ ਗਿਆ ਤੇ ਇਹ ਇਸ ਟਾਈਮ ਜਿਹੜੇ ਲਗਾਤਾਰ ਆਪਦੇ ਜਿਹੜੇ ਵਰਕਰਾਂ ਨੂੰ ਬਿਠਾਉਣ ਵਾਸਤੇ ਕੋਸ਼ਿਸ਼ਾਂ ਕਰ ਰਹੇ ਹੈਗੇ ਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਲਗਾਤਾਰ ਜਿਹੜੀਆਂ ਬੱਸਾਂ, ਜਿਹੜੀਆਂ ਬਾਬਾ ਜਗਸੀਰ ਸਿੰਘ ਨੇ ਆਖਿਆ ਸੀ ਵੀ ਉਹਨਾਂ ਦੀਆਂ ਬੱਸਾਂ ਵੀ ਹੈਗੀਆਂ ਤੇ ਕਾਰਾਂ ਵੀ ਜਿਹੜੀਆਂ ਉਹਨਾਂ ਦੀਆਂ ਜਿਹੜੀਆਂ ਅੱਜ ਇਸ ਟਾਈਮ ਰੈਲੀ 'ਚ ਜਾਣ ਵਾਸਤੇ ਜਿਹੜੇ ਇੱਕ ਇਕੱਠ ਆ ਜਿਹੜਾ ਵੱਡਾ ਕਰਕੇ ਲੈ ਕੇ ਜਾ ਰਹੇ ਹੈਗੇ ਆ। ਤੇ ਕਾਂਗਰਸੀਆਂ ਦੇ ਦੋ ਗਰੁੱਪ ਜਿਹੜੇ ਜਿਹੜਾ ਦੋਵੇਂ ਗਰੁੱਪ ਜਿਹੜਾ ਆਪਣੇ ਵੱਡੇ ਪੱਧਰ ਤੇ ਜਿਹੜਾ ਵੱਡਾ ਇਕੱਠ ਲੈ ਕੇ ਰੈਲੀ ਦੇ ਵਿੱਚ ਪਹੁੰਚਣ ਲਈ ਵਿਸ਼ੇਸ਼ ਤੌਰ ਤੇ ਕਾਰਾਂ, ਬੱਸਾਂ ਦੇ ਹੋਰ ਗੱਡੀਆਂ ਦੇ ਰਾਹੀਂ ਜਿਹੜਾ ਰਵਾਨਾ ਹੋ ਰਹੇ ਆ। ਇਹ ਟੋਲ ਪਲਾਜ਼ੇ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਤਸਵੀਰਾਂ ਲਗਾਤਾਰ ਲਾਈਵ ਦਿਖਾ ਰਹੇ ਹਾਂ, ਜਿੱਥੇ ਇਸ ਟਾਈਮ ਬਾਬਾ ਜਗਸੀਰ ਸਿੰਘ ਕਾਲੇਕੇ ਵੱਲੋਂ ਜਿਹੜਾ ਆਪਣਾ ਕਾਫਲਾ ਲੈ ਕੇ ਮੋਗਾ ਸੰਵਿਧਾਨ ਬਚਾਓ ਰੈਲੀ ਦੇ ਵਿੱਚ ਪਹੁੰਚਣ ਲਈ ਆਪਦੀਆਂ ਗੱਡੀਆਂ ਤੋਰੀਆਂ ਜਾ ਰਹੀਆਂ ਤੇ ਕਾਂਗਰਸੀ ਜਿਹੜੇ ਲਗਾਤਾਰ ਪੱਬਾਂ ਭਾਰ ਹੋਏ ਜਾਪਦੇ ਆ, ਕਿਉਂਕਿ ਇਹਨਾਂ ਦੇ ਸਾਹਮਣੇ ਇਸ ਟਾਈਮ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵੀ ਨਜ਼ਰ ਆਉਂਦੀਆਂ ਪਈਆਂ, ਜਿੱਥੇ ਬਾਬਾ ਜਗਸੀਰ ਸਿੰਘ ਕਾਲੇਕੇ ਨੇ ਦਾਅਵਾ ਕੀਤਾ ਵੀ ਉਹਨਾਂ ਦਾ ਕਾਂਗਰਸ ਪਾਰਟੀ ਦਾ ਜਿਹੜਾ ਵਿਧਾਇਕ ਆ ਬਾਘਾ ਪੁਰਾਣਾ ਤੋਂ ਬਣੇਗਾ। ਲਗਾਤਾਰ ਜਿਹੜੇ ਰੈਲੀਆਂ ਜਦੋਂ ਹੁੰਦੀਆਂ ਉਦੋਂ ਵੱਡੇ ਇਕੱਠ ਹੁੰਦੇ ਆ ਤੇ ਉਸ ਤੋਂ ਬਾਅਦ ਦੇ ਵਿੱਚ ਹੀ ਜਿਹੜੀਆਂ ਜਿਹੜੀਆਂ ਤਸਵੀਰਾਂ ਜਿਹੜੀਆਂ ਸਾਹਮਣੇ ਆਉਂਦੀਆਂ ਹੈਗੀਆਂ ਤੇ ਜਦੋਂ ਵੋਟਾਂ ਆਉਂਦੀਆਂ ਉਦੋਂ ਤਸਵੀਰਾਂ ਹੋਰ ਹਿਸਾਬ ਦੀਆਂ ਆਉਂਦੀਆਂ, ਪਰ ਜਦੋਂ ਕਿਉਂਕਿ ਇਹ ਉਤਸ਼ਾਹ ਹੀ ਹੁੰਦਾ ਹੈ, ਕਿਉਂਕਿ ਜਿਹੜੀ ਜਿਹੜੀ ਪਾਰਟੀ ਨਾਲ ਕੋਈ ਵਰਕਰ ਜੁੜੇ ਹੁੰਦੇ ਉਹਨਾਂ ਦਾ ਸਾਰਾ ਇਸ ਤਰ੍ਹਾਂ ਹੀ ਉਤਸ਼ਾਹ ਹੁੰਦਾ ਹੈ। ਵੱਡੀ ਗਿਣਤੀ ਵਿੱਚ ਜਿਹੜੇ ਲੋਕ ਹੈ ਲਗਾਤਾਰ ਰੈਲੀਆਂ ਦੇ ਵਿੱਚ ਪਹੁੰਚਦੇ ਹੈਗੇ ਆ ਤੇ ਕਹਿੰਦੇ ਨੇ ਵੀ ਆਉਣ ਵਾਲੀਆਂ ਚੋਣਾਂ ਦਾ ਵੀ ਮੁੱਢ ਆ ਜਿਹੜਾ ਬੰਨਿਆ ਜਾਂਦਾ। ਤੇ ਤਸਵੀਰਾਂ ਤੁਸੀਂ ਇਸ ਟਾਈਮ ਜਿਹੜੀਆਂ ਕਾਲੇਕੇ ਬਾਬਾ ਜਗਸੀਰ ਸਿੰਘ ਕਾਲੇਕੇ ਦਾ ਜਿਹੜਾ ਗਰੁੱਪ ਆ ਉਹਦੇ ਵੱਲੋਂ ਜਿਹੜੀਆਂ ਗੱਡੀਆਂ ਜਿਹੜੀਆਂ ਲੰਘਦੀਆਂ ਪਈਆਂ ਹੈਗੀਆਂ। ਲਾਈਵ ਤਸਵੀਰਾਂ ਤੁਸੀਂ ਇਸ ਟਾਈਮ ਜਗਤ ਸੇਵਕ ਤੇ ਦੇਖ ਰਹੇ ਹੋ, ਜਿਹੜੀਆਂ ਜਿਹੜੀ ਰੈਲੀ ਨੂੰ ਲੈ ਕੇ ਜਿਹੜੇ ਬਾਘਾ ਪੁਰਾਣਾ ਦੇ ਕਾਂਗਰਸੀ ਆ, ਜਿਹੜੇ ਪੱਬਾਂ ਭਾਰ ਕਹਿ ਸਕਦੇ ਆ, ਦੋ ਗਰੁੱਪਾਂ ਵੱਲੋਂ ਵੱਡਾ ਕਾਫਲਾ ਲੈ ਕੇ ਅੱਜ ਦੀ ਰੈਲੀ ਲਈ ਰਵਾਨਗੀ ਜਿਹੜੀ ਕੀਤੀ ਗਈ ਹੈਗੀ ਹੈ। ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਾਬਾ ਜਗਸੀਰ ਸਿੰਘ ਕਾਲੇਕੇ ਉਹਨਾਂ ਵੱਲੋਂ ਆਪਦਾ ਕਾਫਲਾ ਲੈ ਕੇ ਜਿਹੜੀ ਰਵਾਨਗੀ ਕਰ ਦਿੱਤੀ ਗਈ ਹੈ। ਇਸ ਟਾਈਮ ਜਿਹੜਾ ਮੋਗਾ ਦੇ ਵਿੱਚ ਜਿਹੜੀ ਰੈਲੀ ਜਿਹੜੀ ਕੀਤੀ ਜਾਣੀ ਹੈਗੀ ਉਹਦੀਆਂ ਤਸਵੀਰਾਂ ਲਗਾਤਾਰ ਵਿਖਾ ਰਹੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਡੀ ਇਸ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ, ਸਾਡਾ ਪੇਜ ਫੋਲੋ ਵੀ ਕਰੋਗੇ। ਤਸਵੀਰਾਂ ਤੁਹਾਨੂੰ ਬੈਕ ਦੀਆਂ ਵੀ ਦਿਖਾ ਦਿੱਤੀਆਂ, ਹੋਰ ਗੱਡੀਆਂ ਬਹੁਤ ਆ ਰਹੀਆਂ ਪਰ ਅੱਗੇ ਪਿੱਛੇ ਹੈਗੀਆਂ, ਪਰ ਅਸੀਂ ਇੱਥੇ ਹੀ ਖਬਰ ਨੂੰ ਵਿਰਾਮ ਲਾਵਾਂਗੇ।
ਉਮੀਦ ਕਰਦਾ ਸਾਡੀ ਇਸ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ। ਕੈਮਰਾਮੈਨ ਮੇਰੇ ਸਾਥੀ ਰਾਜ ਬਰਾੜ ਦੇ ਨਾਲ ਮੈਂ ਤਰਲੋਚਨ ਸਿੰਘ ਬਰਾੜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।